ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਸਤੇ ਦਰਸ਼ਕਾਂ ਸਵਾਗਤ ਕਰਦਾ। ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇੱਕ ਪਾਸੇ ਧੀ ਦਾ ਵਿਆਹ ਹੋ ਰਿਹਾ ਸੀ, ਦੂਜੇ ਪਾਸੇ ਘਰ ਦੇ ਵਿੱਚ ਅੱਗ ਦਾ ਭਾਂਬੜ ਮਚ ਗਿਆ। ਇੱਕ ਪਾਸੇ ਧੀ ਦੇ ਵਿਆਹ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਅਤੇ ਪਰਿਵਾਰ ਜਿਹੜਾ ਹੈਗਾ ਪੈਲੇਸ ਦੇ ਵਿੱਚ ਬਾਰਾਤ ਦਾ ਇੰਤਜ਼ਾਰ ਕਰ ਰਿਹਾ ਸੀ, ਦੂਜੇ ਪਾਸੇ ਘਰ ਦੇ ਕਮਰੇ ਦੇ ਵਿੱਚ ਜਿਹੜੀ ਕੀ ਹੈ ਅੱਗ ਲੱਗ ਜਾਂਦੀ ਹੈ, ਜਿਸ ਕਰਕੇ ਕਮਰੇ ਦੇ ਵਿੱਚ ਪਿਆ ਹੋਇਆ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਇਹ ਤਸਵੀਰਾਂ ਭਵਾਨੀਗੜ੍ਹ ਦੀਆਂ ਨੇ, ਜਿੱਥੇ ਕਿ ਵਿਆਹ ਵਾਲੇ ਘਰ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ ਅਤੇ ਇਸ ਤੋਂ ਬਾਅਦ ਜਿਹੜਾ ਕਿ ਗੁਆਂਢੀਆਂ ਦੇ ਵੱਲੋਂ ਘਰ ਦੇ ਵਿੱਚੋਂ ਕਮਰੇ ਦੇ ਵਿੱਚੋਂ ਧੂੰਆਂ ਨਿਕਲਦਾ ਦੇਖਿਆ ਜਾਂਦਾ ਹੈ ਅਤੇ ਤੁਰੰਤ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰਿਵਾਰ ਦਾ ਇੱਕ ਮੈਂਬਰ ਜਿਹੜਾ ਕਿ ਮੌਕੇ ਤੇ ਪਹੁੰਚ ਕੇ ਦੇਖਦਾ ਹੈ ਕਿ ਕਮਰੇ ਦੇ ਵਿੱਚ ਪਿਆ ਹੋਇਆ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਹਰ ਪਾਸੇ ਜਿਹੜੀ ਕੀ ਹੈ ਅੱਗ ਦੀ ਵਜ੍ਹਾ ਕਰਕੇ ਕਮਰੇ ਦੇ ਵਿੱਚ ਕਾਲਖ ਹੀ ਕਾਲਖ ਨਜ਼ਰ ਆ ਰਹੀ ਹੈ ਤੇ ਜਿੰਨਾ ਵੀ ਸਮਾਨ ਉਸ ਕਮਰੇ ਦੇ ਵਿੱਚ ਪਿਆ ਹੋਇਆ ਸੀ, ਭਾਵੇਂ ਮੰਜੇ ਹੋਣ, ਬਿਸਤਰੇ ਹੋਣ, ਹੋਰ ਸਮਾਨ ਹੋਵੇ, ਉਹ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਤੇ ਤੁਰੰਤ ਫਿਰ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੇ ਅਮਲੇ ਦੇ ਵੱਲੋਂ, ਅੱਗ ਬੁਝਾਊ ਅਮਲੇ ਦੇ ਵੱਲੋਂ ਜਿਹੜਾ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਕਿ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ। ਜਾਣਕਾਰੀ ਮੁਤਾਬਕ ਪਰਿਵਾਰ ਜਦੋਂ ਧੀ ਦੇ ਵਿਆਹ ਦੇ ਲਈ ਜਿਹੜਾ ਕਿ ਪੈਲੇਸ 'ਚ ਜਾਣ ਤੋਂ ਪਹਿਲਾਂ ਘਰ ਦੇ ਕਮਰੇ ਦੇ ਵਿੱਚ ਜੋਤ ਲਗਾ ਜਾਂਦਾ ਹੈ ਅਤੇ ਉਸੇ ਜੋਤ ਦੀ ਜਿਹੜੀ ਕੀ ਹੈ ਲਾਟ ਤੋਂ ਜਿਹੜੀ ਕਿ ਅੱਗ ਹੈ ਉਹ ਪੂਰੇ ਕਮਰੇ ਦੇ ਵਿੱਚ ਫੈਲ ਜਾਂਦੀ ਹੈ ਤੇ ਦੇਖਦੇ ਹੀ ਦੇਖਦਿਆਂ ਪੂਰਾ ਜਿਹੜਾ ਕਿ ਸਮਾਨ ਉਸ ਕਮਰੇ ਦੇ ਵਿੱਚ ਪਿਆ ਹੁੰਦਾ ਹੈ ਉਹ ਸੜ ਕੇ ਸਵਾਹ ਹੋ ਜਾਂਦਾ ਹੈ। ਫਿਰ ਗੁਆਂਢੀਆਂ ਦੇ ਵੱਲੋਂ ਘਰ ਦੇ ਵਿੱਚੋਂ ਧੂੰਆਂ ਨਿਕਲਦਾ ਦੇਖਿਆ ਜਾਂਦਾ ਤੇ ਉਹਨਾਂ ਨੂੰ ਹੈਰਾਨਗੀ ਹੁੰਦੀ ਹੈ ਕਿ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੈਗਾ, ਪਰ ਅੰਦਰੋਂ ਧੂੰਆਂ ਨਿਕਲ ਰਿਹਾ। ਉਹਨਾਂ ਨੂੰ ਸ਼ੱਕ ਹੋਇਆ ਤੇ ਜਦੋਂ ਉਹਨਾਂ ਨੇ ਪਰਿਵਾਰ ਨੂੰ ਫੋਨ ਕਰਕੇ ਦੱਸਿਆ ਕਿ ਘਰ ਦੇ ਵਿੱਚੋਂ ਭਾਈ ਤੁਹਾਡੇ ਧੂੰਆਂ ਨਿਕਲ ਰਿਹਾ, ਤੇ ਇਸ ਤੋਂ ਬਾਅਦ ਪਰਿਵਾਰ ਦੇ ਇੱਕ ਜੀ ਦੇ ਆ ਕੇ ਜਦੋਂ ਦੇਖਿਆ ਤਾਂ ਕਮਰੇ ਦੇ ਵਿੱਚ ਜਿਹੜੀ ਕਿ ਅੱਗ ਲੱਗੀ ਹੋਈ ਸੀ। ਹਾਲਾਂਕਿ ਮੌਕੇ ਦੇ ਉੱਪਰ ਜਿਹੜੇ ਕਿ ਲੋਕ ਮੌਜੂਦ ਸਨ, ਆਂਢ ਗੁਆਂਢ ਦੇ ਜਿਹੜੇ ਕਿ ਲੋਕੀ ਮੌਜੂਦ ਸਨ, ਉਹਨਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਜਿਹੜੀ ਕੀ ਹੈ ਉਹ ਅੱਗ ਕੰਟਰੋਲ ਦੇ ਵਿੱਚ ਨਹੀਂ ਆਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਇਆ। ਸੋ ਗੁਆਂਢੀਆਂ ਦਾ ਕੀ ਕੁਝ ਕਹਿਣਾ ਸੁਣਦੇ ਹਾਂ।
ਵਿਆਹ 'ਚ ਗਏ ਹੋਏ ਸੀ, ਉੱਥੇ ਬਰਾਤ ਆਈ ਹੋਈ ਸੀ ਪੈਲਸ 'ਚ।
ਠੀਕ ਹੈ ਜੀ।
ਵੀ ਅਸੀਂ ਇੱਥੇ ਘਰ ਸੀ, ਬਾਹਰ ਬੈਠੇ, ਜਿੰਦੇ ਲੱਗੇ ਹੋਏ ਸੀ।
ਠੀਕ ਹੈ ਜੀ।
ਤੇ ਲਾਈਟ ਭੱਜ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਖੇ ਬੰਦ ਹੋ ਗਏ, ਮੈਂ ਕਿਹਾ ਸਾਡੇ ਸਾਹਮਣੇ ਘਰ, ਮੈਂ ਕਿਹਾ ਮੈਂ ਰਾਹਦਾਰੀ 'ਚ ਬਹਿਣੀ ਆ, ਪਾਣੀ ਪੀਣੀ ਆ ਜਾ ਕੇ। ਤੇ ਜਦ ਉੱਥੇ ਬੈਠੇ ਸਾਨੂੰ ਧੂੰਆਂ ਜਿਹਾ ਦਿਸਿਆ। ਮੈਂ ਇਹਨੂੰ ਕਹਿੰਦੀ ਅੱਗ ਲੱਗ ਗਈ, ਕਹਿੰਦੀ ਆਹ ਹੋ ਰਿਹਾ, ਧੂੰਆਂ ਆ ਰਿਹਾ। ਮੈਂ ਕਿਹਾ ਗੈਸ ਤਾਂ ਨਹੀਂ ਖੁੱਲ੍ਹਾ ਛੱਡਿਆ? ਕਹਿੰਦੀ ਨਾ। ਰਸੋਈ 'ਚ ਭੱਜ ਕੇ ਦੇਖਿਆ, ਕੁਝ ਵੀ ਨਾ, ਉਹ ਉੱਥੋਂ ਨਿਕਲ ਰਿਹਾ ਧੂੰਆਂ।
ਹੂੰ। ਠੀਕ ਹੈ, ਤਾਂ ਇਸੇ ਘਰ ਵਿਆਹ ਸੀ ਜਾਂ ਕਿੱਦਾਂ?
ਹਾਂਜੀ, ਇਸੇ ਘਰ 'ਚ ਵਿਆਹ ਸੀ।
ਠੀਕ ਹੈ, ਤਾਂ ਨੁਕਸਾਨ ਵਗੈਰਾ ਤਾਂ ਨਹੀਂ ਕੋਈ ਜ਼ਿਆਦਾ ਹੋਇਆ?
ਨਹੀਂ ਨਹੀਂ, ਬਸ ਆਹੀ ਜੋਤਾਂ ਵਾਲੇ ਨੂੰ ਲੱਗੀ ਆ ਜਾਂ ਉਹ ਮੰਜਾ ਨਾਲ ਖੜਾ।
ਆਂਟੀ, ਕਾਰਨ ਕੀ ਅੱਗ ਲੱਗਣ ਦਾ, ਕੀ ਪਤਾ ਲੱਗਿਆ ਕੁਛ?
ਆਹੀ ਜੋਤਾਂ ਵਾਲੇ ਨੂੰ, ਜੋਤਾਂ ਚੱਲਦੀਆਂ ਸੀ, ਜੋਤਾਂ ਲਾ ਕੇ ਗਏ ਹੋਣਗੇ।
ਠੀਕ ਹੈ ਜੀ।
ਇਹਨੂੰ ਚੜ ਗਈ ਖੋਖੇ ਨੂੰ ਤੇ ਉਹਨੂੰ ਮੰਜਿਆ ਨਾਲ ਖੜਾ ਸੀ ਉਹਨੂੰ।
ਤਾਂ ਹੁਣ ਕਾਬੂ ਪਾ ਲਿਆ ਅੱਗ ਨੂੰ?
ਹਾਂਜੀ ਹਾਂ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਉਹ ਸ਼ੀਸ਼ੇ ਅੱਗ ਨਾਲ ਹੀ ਫੁੱਟ ਗਏ ਸੀ ਉਹਦੇ ਉੱਤੇ, ਫਿਰ ਅਸੀਂ ਪਾਣੀ ਪਾਤਾ, ਇਧਰੋਂ ਮੇਨ ਸੁੱਚ ਬੰਦ ਕਰਤੀ ਸੀ।
ਜੀ। ਠੀਕ, ਤਾਂ ਫਾਇਰ ਬ੍ਰਿਗੇਡ ਵੀ ਮੌਕੇ 'ਤੇ ਪਹੁੰਚੀ ਹੈ?
ਹਾਂਜੀ ਹਾਂ।
ਇਹ ਸਾਡੇ ਕੋਲ ਕੰਟਰੋਲ ਰੂਮ 'ਤੇ ਮੈਸੇਜ ਆਇਆ ਸੀ ਭਵਾਨੀਗੜ੍ਹ ਤੋਂ ਤੇ ਪਰਸੋਂ ਦਾ ਵੀ ਇੱਦਾਂ ਕਰਕੇ ਉੱਥੇ।
ਵਿਆਹ 'ਚ ਗਏ ਹੋਏ ਸੀ, ਉੱਥੇ ਬਰਾਤ ਆਈ ਹੋਈ ਸੀ ਪੈਲਸ 'ਚ।
ਠੀਕ ਹੈ ਜੀ।
ਵੀ ਅਸੀਂ ਇੱਥੇ ਘਰ ਸੀ, ਬਾਹਰ ਬੈਠੇ, ਜਿੰਦੇ ਲੱਗੇ ਹੋਏ ਸੀ।
ਠੀਕ।
ਉਧਰ ਮੌਕੇ ਤੇ ਪਹੁੰਚੇ ਅੱਗ ਬੁਝਾਊ ਅਮਲੇ ਦੇ ਵੱਲੋਂ ਜਿਹੜਾ ਕਿ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਹਾਲਾਂਕਿ ਕੋਈ ਵੱਡੀ ਜਿਹੜੀ ਕਿ ਘਟਨਾ ਵਾਪਰਨ ਤੋਂ ਤਾਂ ਬਚਾ ਰਿਹਾ, ਪਰ ਜਿਸ ਤਰ੍ਹਾਂ ਦੇ ਨਾਲ ਇੱਕ ਪਾਸੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਧੀ ਦਾ ਵਿਆਹ ਬੜੇ ਚਾਅ ਚਾਈ ਕੀਤਾ ਜਾ ਰਿਹਾ ਸੀ, ਪਰ ਅਚਾਨਕ ਇਸ ਘਟਨਾ ਦੇ ਵਾਪਰਨ ਦੇ ਨਾਲ ਜਿਹੜਾ ਕਿ ਪਰਿਵਾਰ ਨੂੰ ਵੀ ਕਾਫੀ ਵੱਡਾ ਜਿਹੜਾ ਕਿ ਉਹ ਝਟਕਾ ਲੱਗਿਆ। ਸੋ ਪਰਿਵਾਰ ਦੇ ਇਲਾਵਾ ਜਿਹੜਾ ਕਿ ਹੈਗਾ ਆ ਅੱਗ ਬੁਝਾਊ ਅਮਲੇ ਦੇ ਆਫੀਸਰ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਇਹ ਸਾਡੇ ਕੰਟਰੋਲ ਰੂਮ 'ਤੇ ਮੈਸੇਜ ਆਇਆ ਸੀ ਭਵਾਨੀਗੜ੍ਹ ਤੋਂ ਤੇ ਪਰਸੋਂ ਦਾ ਵੀ ਇੱਦਾਂ ਕਰਕੇ ਉੱਥੇ ਭਵਾਨੀਗੜ੍ਹ ਘਰ ਦੇ ਵਿੱਚ ਅੱਗ ਲੱਗ ਗਈ ਆ ਤੇ ਸਾਡੇ ਵੱਲੋਂ ਉਸ ਦਾ ਮੂਵਮੈਂਟ ਕਰਕੇ ਦੋ ਫਾਇਰ ਟੈਂਡਰ ਇਮੀਡੀਏਟਲੀ ਭੇਜੇ ਗਏ ਤੇ ਮੈਂ ਖੁਦ ਮੌਕੇ 'ਤੇ ਮੌਜੂਦ ਹਾਂ।
ਹੂੰ
ਸਾਡੇ ਆਉਣ ਤੋਂ ਪਹਿਲਾਂ ਅੱਗ ਥੋੜ੍ਹੀ ਸੁਲਗ ਰਹੀ ਸੀਗੀ, ਇਹਨਾਂ ਦੇ ਮੰਦਿਰ ਦੇ ਵਿੱਚ ਸੀਗਾ, ਇਹਨਾਂ ਦੇ ਐਕਚੁਅਲੀ ਵਿਆਹ ਸੀਗਾ ਤੇ ਜੋਤ ਵਗੈਰਾ ਕਰਕੇ ਪੈਲਸ ਚਲੇ ਗਏ ਤੇ ਬਾਅਦ 'ਚ ਕਿਤੇ ਉਹ ਇੱਕ ਅੱਗ ਦਾ ਰੂਪ ਧਾਰ ਗਈ।
ਹੂੰ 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 ਹੂੰ
ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹੂੰ, ਠੀਕ ਹੈ।
Thank you.
Sir, ਕਿੰਨੇ ਸਮੇਂ 'ਚ ਅੱਗ 'ਚ ਕਾਬੂ ਕਰ ਲਿਆ ਸੀ?
ਹੂੰ
ਸਾਡੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਅੱਗ ਜ਼ਿਆਦਾ ਨਹੀਂ ਸੀਗੀ, ਸਿਰਫ ਮੰਦਿਰ 'ਚ ਅੱਗ ਲੱਗੀ ਹੋਈ ਸੀਗੀ, ਉਹ ਦੇ ਕਰਕੇ ਨਾ ਮੈਲਟ ਹੋ ਗਿਆ ਸਵਿਚ ਵਗੈਰਾ ਤੇ ਪਾਵਰ ਕੱਟ ਹੋ ਗਈ, ਬਚਾਅ ਹੋ ਗਿਆ, ਸਥਿਤੀ ਨਾਰਮਲ ਆ।
ਹੂੰ। ਹੁਣ ਸਰ ਸਥਿਤੀ ਨਾਰਮਲ ਹੈ?
ਠੀਕ ਹੈ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਠੀਕ ਹੈ, ਠੀਕ ਹੈ।
ਹਾਲਾਂਕਿ ਇਸ ਘਟਨਾ ਦੇ ਵਿੱਚ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਸਮਾਂ ਰਹਿੰਦੇ ਹੀ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ। ਪਰ ਅਚਾਨਕ ਵਾਪਰੀ ਇਸ ਘਟਨਾ ਦੇ ਨਾਲ ਪਰਿਵਾਰ ਕਾਫੀ ਜ਼ਿਆਦਾ ਹੈਰਾਨ ਹੈ ਕਿ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਬੜੀ ਹੀ ਚਾਵਾਂ ਦੇ ਨਾਲ ਧੀ ਦਾ ਵਿਆਹ ਕੀਤਾ ਜਾ ਰਿਹਾ ਸੀ, ਪਰ ਅਚਾਨਕ ਇਸ ਘਟਨਾ ਦੇ ਵਾਪਰਨ ਦੇ ਨਾਲ ਜਿਹੜਾ ਕੀ ਹੈ ਹੁਣ ਪਰਿਵਾਰ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਜਿਹੜੀ ਕਿ ਇਹ ਗੱਲ ਆਖੀ ਜਾ ਰਹੀ ਹੈ ਕਿ ਵੱਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਕਮਰੇ ਦੇ ਵਿੱਚ ਥੋੜਾ ਬਹੁਤਾ ਜਿਹੜਾ ਸਮਾਨ ਪਿਆ ਸੀ, ਭਾਵੇਂ ਉਹ ਮੰਜਾ ਬਿਸਤਰਾ ਜਾਂ ਹੋਰ ਜੋਤ ਵਾਲਾ ਕਮਰਾ ਇਸ ਨੂੰ ਕਿਹਾ ਜਾਂਦਾ ਕਿ ਜਿੱਥੇ ਕਿ ਧੂਪ ਬੱਤੀ ਕੀਤੀ ਗਈ ਸੀਗੀ ਵਿਆਹ ਦੀ ਰਵਾਨਗੀ ਤੋਂ ਪਹਿਲਾਂ, ਕਹਿ ਸਕਦੇ ਹਾਂ ਕਿ ਬਰਾਤ ਜਿਹੜੀ ਕਿ ਉਸ ਦੇ ਆਉਣ ਤੋਂ ਪਹਿਲਾਂ ਜਿਹੜਾ ਕਿ ਪਰਿਵਾਰ ਪਹਿਲੇ ਜਾਣ ਲੱਗੇ ਜਿਹੜਾ ਕਿ ਜੋਤ ਲਗਾ ਕੇ ਜਾਂਦਾ, ਪਰ ਉਸੇ ਜਿਹੜਾ ਕਿ ਜੋਤ ਦੀ ਲਾਟ ਤੋਂ ਜਿਹੜੀ ਕਿ ਇਹ ਅੱਗ ਲੱਗਣ ਦੀ ਜਿਹੜੀ ਉਹ ਵਜ੍ਹਾ ਦੱਸਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਸਤੇ ਦਰਸ਼ਕਾਂ ਸਵਾਗਤ ਕਰਦਾ। ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਤੁਹਾਡੇ ਨਾਲ